ਡੀਜੀਪੀ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਰੇਸ਼ਨ ਈਗਲ ਦੋ ਦੇ ਤਹਿਤ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਦੌਰਾਨ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਵੱਖ-ਵੱਖ ਥਾਵਾਂ ਤੋਂ ਕਈ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਤੇ ਨਾਲ ਹੀ ਕਈ ਥਾਵਾਂ ਤੋਂ ਨਸ਼ਾ ਵੀ ਬਰਾਮਦ ਕੀਤਾ ਗਿਆ। ਇਸ ਦੌਰਾਨ ਪੰਜਾਬ ਪੁਲਿਸ ਵੱਲੋਂ ਫਰੀਦਕੋਟ, ਅੰਮ੍ਰਿਤਸਰ, ਖੰਨਾ, ਲੁਧਿਆਣਾ, ਆਦਮਪੁਰ ਸਮੇਤ ਹੋਰ ਵੀ ਕਈ ਥਾਵਾਂ ਤੇ ਛਾਪੇਮਾਰੀ ਕੀਤੀ ਗਈ। ਇੱਥੇ ਪੁਲਿਸ ਨੇ ਕਿਹਾ ਕਿ ਇਹ ਛਾਪੇਮਾਰੀ ਉਹਨਾਂ ਲੋਕਾਂ ਨੂੰ ਫੜਨ ਦੇ ਲਈ ਕੀਤੀ ਜਾ ਰਹੀ ਹੈ ਜੋ ਕਿ ਮਾਰੂ ਨਸ਼ੇ ਨਾਲ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰ ਰਹੇ ਹਨ। ਉਹਨਾਂ ਕਿਹਾ ਕਿ ਛੋਟੇ ਅਤੇ ਵੱਡੇ ਸਮਗਲਰਾਂ ਦੇ ਘਰ ਵੀ ਸੀਲ ਕੀਤੇ ਜਾਣਗੇ ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ।
ਇੱਦਾਂ ਦੀ ਆ, ਜਿਹੜੇ ਕ੍ਰਿਮੀਨਲਸ ਆ, ਉਹਨਾਂ ਨੇ ਆਪ ਦਾ ਤਰੀਕਾ ਵਰਤੇ ਜਾਣਾ, ਪਰ ਅਸੀਂ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਕਾਨੂੰਨ ਮੁਤਾਬਕ ਸਜ਼ਾ ਦੇਣ ਵਾਲਾ ਅਸੀਂ ਆਪ ਦਾ ਉਹ ਕੰਮ ਕਰੀ ਜਾਵਾਂਗੇ ਔਰ ਸਾਨੂੰ ਕਾਮਯਾਬੀ ਵੀ ਕਾਫੀ ਮਿਲ ਰਹੀ ਹੈ।
ਪੁਲਿਸ ਸੀਜ਼ ਕੀਤੀ ਗਈ ਹੈ ਤੁਹਾਡੇ ਵੱਲੋਂ, ਮੈਡਮ, ਕੀ ਮਾਮਲਾ ਹੈ?
ਸਾਡਾ ਜੀ ਸੀਐਮ, ਮੁੱਖ ਮੰਤਰੀ ਪੰਜਾਬ ਅ, ਮਾਨਯ ਭਗਵੰਤ ਸਿੰਘ ਜੀ ਔਰ ਸਾਡੇ ਜਿਹੜੇ ਡੀਜੀਪੀ ਪੰਜਾਬ ਹੈ ਗੌਰਵ ਯਾਦਵ ਸਰ, ਉਹਨਾਂ ਦੀ ਸਾਨੂੰ ਕੰਟੀਨਿਊਡ ਹੀ ਇਹ ਡਾਇਰੈਕਸ਼ਨਸ ਹੈ ਕਿ ਜਿਹੜਾ ਨਸ਼ੇ ਦੇ ਖਿਲਾਫ ਸਾਡੀ ਇੱਕ ਕੰਟੀਨਿਊ ਡਰਾਈਵ ਚੱਲ ਰਹੀ ਹੈ, ਉਹਦਾ ਇੱਕ ਬੜਾ ਇੰਪੋਰਟੈਂਟ ਐਸਪੈਕਟ ਹੈ ਜਿਹਦੇ 'ਚ ਅਸੀਂ ਜਿੰਨੇ ਵੀ ਸਾਡੇ ਐਨਡੀਪੀਐਸ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਹੁੰਦੇ ਆ, ਉਹਦੇ 'ਚ ਸਾਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ ਕਿ ਸਾਰਿਆਂ 'ਚ ਅਸੀਂ ਇਹਨਾਂ ਦੀ ਜਿਹੜੀ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਹੁੰਦੀ ਹੈ, ਜਿਹੜਾ ਅਕਿਊਜ਼ਡ ਹੁੰਦਾ ਹੈ, ਡਰੱਗ ਪੈਡਲਰ ਜਾਂ ਡਰੱਗ ਸਮਗਲਰ, ਉਹਨਾਂ ਦੀ ਅਸੀਂ ਪ੍ਰਾਪਰਟੀ ਨੂੰ ਕੰਪੀਟੈਂਟ ਅਥਾਰਟੀ ਤੋਂ ਫਰੀਜ਼ ਕਰਾਉਣਾ ਹੈ, ਸੋ that ਜਿਹੜੀ ਵੀ ਉਹਨੇ ਡਰੱਗਸ ਦੀ ਇਨਕਮ ਤੋਂ ਇਹ ਆਪਣੀ ਚ- ਚੱਲ ਜਾਂ ਅਚਲ ਪ੍ਰਾਪਰਟੀ ਬਣਾਈ ਹੈਗੀ, ਉਹਨੂੰ ਉਹ ਅੱਗੇ ਵੇਚ ਨਾ ਪਾਏ ਜਾਂ ਕਿਸੇ ਨੂੰ ਵੀ ਮਤਲਬ ਮੌਰਗੇਜ ਸੇਲ ਕੁਝ ਵੀ ਨਾ ਕਰ ਪਾਏ। ਉਹਦੇ ਤਹਿਤ ਹੀ ਜਿਹੜੇ ਐਸਐਚਓ ਸਮਰਾਲਾ ਹੈ, ਉਹਨਾਂ ਨੇ ਦੋ ਐਦਾਂ ਦੇ ਕੇਸਸ ਰੀਸੈਂਟਲੀ ਐਨਡੀਪੀਐਸ ਤੇ ਫਰੀਜ਼ ਕਰਾਏ ਹੈ, ਅਠਾਹਠ F N D P S property freezer, ਜਿਹਦਾ ਤੁਸੀਂ ਪਿੱਛੇ ਦੇਖ ਰਹੇ ਹੋ। ਅਸੀਂ ਅੱਜ ਇੱਕ ਪਬਲਿਕ ਨੋਟਿਸ ਲਾਇਆ ਹੈ। ਇਹਨਾਂ ਦੇ ਰੈਵਨਿਊ ਰਿਕਾਰਡ ਤੋਂ ਸਾਨੂੰ ਅ, ਇਹਨਾਂ ਦਾ ਜੋ ਵੀ ਪ੍ਰਾਪਰਟੀ ਸੀ, ਉਹ ਅਸੀਂ ਦਿੱਲੀ ਦੇ ਕੰਪੀਟੈਂਟ ਅਥਾਰਟੀ ਨੂੰ ਭੇਜੀ। ਉਹਨਾਂ ਨੇ ਪ੍ਰੋਪਰ ਇਹ ਕੇਸ ਐਗਜ਼ਾਮਿਨ ਕੀਤਾ ਤੇ ਉਹਦੇ 'ਚ ਇਹ ਪ੍ਰੂਵ ਹੋ ਗਿਆ ਕਿ ਜੇ ਜਿਹੜਾ ਇਹ ਬੰਦਾ ਹੈਗਾ ਸੁਖਪਾਲ ਸਿੰਘ, ਅ, ਵਾਸੀ ਗੁਰੂ ਨਾਨਕ ਰੋਡ ਸਮਰਾਲਾ, ਇਹਨੇ ਦੋ ਹਜ਼ਾਰ ਇੱਕੀ ਚ ਅਸੀਂ ਇੱਕ ਐਨਡੀਪੀਐਸ ਦਾ ਪਰਚਾ ਦਰਜ ਕੀਤਾ ਸੀ, ਜਿਹਦੇ ਚ ਸਾਨੂੰ ਨਸ਼ੀਲੀ ਗੋਲੀਆਂ ਕਮਰਸ਼ੀਅਲ ਕੁਆਂਟੀਟੀ ਤੇ ਰਿਕਵਰ ਹੋਈਆਂ ਸੀ। ਉਹਦੇ ਚ ਉਹਨੂੰ ਸਜ਼ਾ ਵੀ ਹੋਈ ਹੈ। ਸੋ ਬੇਸਿਕਲੀ ਇਹਦੇ ਚ ਪ੍ਰੂਵ ਹੋ ਗਿਆ ਕਿ ਜਿਹੜੀ ਇਹਦੀ ਰੈਜ਼ੀਡੈਂਸ਼ੀਅਲ ਏਰੀਆ, ਇਹਦੀ ਵੈਲਿਊ ਅਰਾਊਂਡ ਉਨੱਤੀ ਲੱਖ ਤੋਂ ਉੱਪਰ ਆਈ ਹੈ। ਹੁਣ ਸਾਨੂੰ ਆਰਡਰ ਮਿਲ ਗਿਆ ਹੈ ਕਿ ਐਸਐਚਓ ਦੀ ਪਰਮਿਸ਼ਨ ਤੋਂ ਬਿਨਾਂ ਇਹ ਬਿਲਕੁਲ ਵੀ ਅੱਗੇ ਕਿਸੇ ਵੀ ਤਰ੍ਹਾਂ ਇਸ ਪ੍ਰਾਪਰਟੀ ਨੂੰ ਯੂਜ਼ ਨਹੀਂ ਕਰ ਪਾਣਗੇ, ਨਾ ਵੇਚ ਪਾਣਗੇ ਜਾਂ ਅੱਗੇ ਕਿਸੇ ਵੀ ਗਿਰਵੀ ਨਹੀਂ ਰੱਖ ਸਕਦੇ। ਸੋ ਇੱਕ ਬੜਾ ਵਧੀਆ ਉਪਰਾਲਾ ਹੈ, ਜਿੱਥੇ ਜਿਹੜੇ ਇੱਥੇ ਦੇ ਰੈਜ਼ੀਡੈਂਸ਼ੀਅਲ ਲੋਕ ਹੈ, ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ਜਿਹੜਾ ਇਹ ਸੁਖ ਅ, ਸੁਖਪਾਲ ਸਿੰਘ ਹੈ, ਇਹਨੇ ਪ੍ਰਾਪਰਟੀ ਇਲੀਗਲ ਵੇ ਨਾਲ ਬਣਾਈ ਹੈ। ਸੋ ਇੱਕ ਵੱਡੀ ਚ- ਅ, ਚੋਟ ਪੈਂਦੀ ਹੈ ਇਸ ਤਰ੍ਹਾਂ ਦੇ ਲੋਕਾਂ ਨੂੰ, ਸੋ that ਉਹਨਾਂ ਦੀ ਅਗਲੀ ਜਨਰੇਸ਼ਨਸ ਵੀ ਇਹਨੂੰ ਮਿਸਯੂਜ਼ ਨਾ ਕਰ ਪਾਣ। ਔਰ ਸਾਡੀ ਪਬਲਿਕ ਨੂੰ ਵੀ ਇੱਕ, I think, ਇੱਕ ਪੋਜ਼ਿਟਿਵ ਇਨਸਪੀਰੇਸ਼ਨ ਹੈ ਕਿ ਇੱਦਾਂ ਦੇ ਕੰਮਾਂ 'ਚ ਪਓਗੇ ਤਾਂ ਤੁਹਾਡੀ ਜਿਹੜੀ ਪ੍ਰਾਪਰਟੀ ਹੈ ਉਹ ਵੀ ਸੀਜ਼ ਹੋ ਜਾਏਗੀ ਔਰ ਤੁਹਾਡੀ ਅਗਲੀ ਜਨਰੇਸ਼ਨਸ ਵੀ ਇਹਨੂੰ ਯੂਜ਼ ਨਹੀਂ ਕਰ ਸਕਦੀ। ਸੋ ਤੁਹਾਡੇ ਮਾਧਿਅਮ ਦੇ ਤਹਿਤ ਅੱਗੇ ਵੀ ਅਸੀਂ ਇੱਕ ਹੋਰ ਪ੍ਰਾਪਰਟੀ ਤੇ ਵੀ ਇੱਦਾਂ ਹੀ ਨੋਟਿਸ ਲਾਣਾ ਹੈ। ਮੇਰੀ ਅਪੀਲ ਇਹੀ ਲੋਕਾਂ ਨੂੰ ਹੋਏਗੀ ਕਿ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ, ਉਹਨਾਂ ਦੀ ਇਨਪੁਟ ਵੱਧ ਚੜ੍ਹ ਕੇ ਦਿਓ, ਸੋ that ਅਸੀਂ ਇਹਨਾਂ ਤੇ ਕੰਮ ਕਰੀਏ ਔਰ ਇਹ ਇਹ ਜਿਹੜਾ ਨਸ਼ੇ ਦਾ ਇੱਕ ਵਾਰ ਹੈ, ਇਹਦੇ 'ਚ ਸਾਨੂੰ ਹੈਲਪ ਹੋਏ ਔਰ ਠੱਲ ਪਏ ਨਸ਼ੇ।
ਮੈਂ ਜਿਹੜੀ ਇੱਕ ਹੋਰ ਪ੍ਰਾਪਰਟੀ ਸੀਜ਼ ਕਰਨੀ ਹੈ, ਉਹਦੀ ਕੋਈ ਡਿਟੇਲਸ ਵਗੈਰਾ?
ਉਹਦਾ ਜੀ ਨਾਂ ਹੈਗਾ ਸੋਹਣ ਸਿੰਘ, ਉਹ ਪਿੰਡ ਮਾਨਕੀ ਦਾ ਰਹਿਣ ਵਾਲਾ ਹੈ। ਇਹਨਾਂ ਤੇ ਦੋ ਹਜ਼ਾਰ ਉੱਨੀ ਚ ਵੀ ਐਨਡੀਪੀਐਸ ਦਾ ਕਮਰਸ਼ੀਅਲ ਪ੍ਰਾਪਰਟੀ ਦਾ ਅ, ਪਰਚਾ ਦਰਜ ਹੋਇਆ ਸੀ ਔਰ ਇਹਨਾਂ ਦੀ ਅ, ਜਿਹੜੀ ਪ੍ਰਾਪਰਟੀ ਉਹਦੀ ਵੈਲਿਊ ਅਰਾਊਂਡ ਅਠਾਰਾਂ ਲੱਖ ਤੋਂ ਥੋੜੀ ਉੱਪਰ ਹੈ। ਉਹਨੂੰ ਵੀ ਅਸੀਂ ਇੱਦਾਂ ਹੀ ਸੀਜ਼ ਕਰਾਂਗੇ। Thank you.
Sir, ये कैसा यहाँ पे अभी तक आपको कुछ नशा मिला?
कुछ छोटी मोटी रिकवरीज हुई हैं। अ, नशा का भी हुआ है और नशा से रिलेटेड जो अ, और क्राइम्स होता है, लोग मोटरसाइकिल चोरी करते हैं, उस तरह की रिकवरी भी हुई है।
जी। तो फिलहाल सर, अगर सर्च की बात करें, आज लुधियाना में किस किस जगह पे चल रहा है सर?
आज लुधियाना में नहीं, पूरे पंजाब में अलग अलग जगह हो रहा है।
जी।
और अ, लुधियाना में आप जहां हम लोग जहां खड़े हैं, ये घोड़ा कॉलोनी जिसको कहते हैं, वहाँ है। और अ, दूसरा एरिया कौन सा है वो?
सर, हमारा वो छावनी मोहल्ला।
छावनी मोहल्ला, छावनी मोहल्ला और घोड़ा कॉलोनी, दो जगह हो रहा है।
तो फिलहाल सर, अभी अगर बात करें लुधियाना के अलावा, जो सर यहाँ पे एक तलवंडी गांव का पता चला कि लाडोवाल के नज़दीक है, कहते कि वहाँ पर भी बहुत ज़्यादा ड्रग।
देखिए, ऐसा है, हर बार अलग अलग एरिया पे स्ट्रेस दिया जाता है।
जी सर।
एक कंसंट्रेटेड ऑपरेशन है जिसमें कि हम एक एरिया में चेक करके उस एरिया को कंट्रोल करने की कोशिश करते हैं। तो आज ये दो एरिया को सिलेक्ट किया गया है। आप जिन एरियाज़ की बात कर रहे हैं, वो आगे के ऑपरेशंस में कवर किए जाएंगे।
जी सर। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਨੋਦ ਸਿੱਧੂ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਰਹਿਣ ਵਾਲਾ ਤਾਂ ਨਹੀਂ ਸ਼ਿਵਾਜੀ ਨਗਰ ਆ। ਇੱਥੇ ਮੈਂ ਜਾਣੀ ਕਿ ਅ, ਇੱਥੇ ਰਹਿੰਦਾ ਗਿਆ ਵਾਂ।
ਘੋੜਾ ਸਾਹਿਬ ਕਲੋਨੀ।
ਹਾਂਜੀ ਹਾਂਜੀ, ਘੋੜਾ ਸਾਹਿਬ ਡਾਕਟਰ ਅੰਬੇਡਕਰ ਕਲੋਨੀ ਹੈ ਜੀ। ਇਹਨੂੰ ਇੱਕ ਬੜਾ ਹੀ ਮਹਾਨ ਪੁਰਸ਼ ਦੇ ਨਾਮ ਤੇ ਕਲੋਨੀ ਬਣੀ ਹੈ, ਜਿਹਨੂੰ ਅਸੀਂ ਬਹੁਤ ਖਰਾਬ ਕੀਤਾ ਹੋਇਆ ਵਾ, ਸਾਡੇ ਹੀ ਬੰਦਿਆਂ ਨੇ ਖਰਾਬ ਕੀਤਾ ਹੋਇਆ। ਇੱਥੇ ਜਿਹੜਾ ਕਿ ਨਸ਼ਾ ਵਿਕਦਾ ਹੈ ਨਾ, ਉਹਦੇ ਕਾਰਨ ਚੰਗੇ ਵੀ ਬਦਨਾਮ ਹੋ ਰਹੇ ਆ ਜੀ।
ਜੀ। ਜੀ।
ਔਰ ਚੰਦ ਬੰਦੇ ਆ ਜਿਨ੍ਹਾਂ ਨੇ ਨਸ਼ਾ ਇੱਥੇ ਸ- ਵੇਚਦੇ ਆ। ਅਸੀਂ ਚਾਹੁੰਦੇ ਆ ਵੀ ਇਹ ਜਿਹੜੇ ਪੁਲਿਸ ਨੇ ਇਹ ਕੰਮ ਕੀਤਾ ਹੈ ਨਾ, ਇਹ ਬਹੁਤ ਅੱਛਾ ਕੀਤਾ ਹੈ।
ਜੀ।
ਅਸੀਂ ਇਹ ਵੀ ਚਾਹੁੰਦੇ ਆ ਕਿ ਅਸੀਂ ਇਹਨਾਂ ਦਾ ਸਾਥ ਵੀ ਦਿੰਦੇ ਹਾਂ ਅਸੀਂ ਪੁਲਿਸ ਦਾ, ਕੋਈ ਐਸੀ ਗੱਲ ਨਹੀਂ।
ਜੀ।
ਅਸੀਂ ਉਹਨਾਂ ਨੂੰ ਕਹਿੰਦੇ ਭਾਈ ਤੁਸੀਂ ਤਲਾਸ਼ੀ ਕਰੋ, ਔਰ ਅਸੀਂ ਕਹਿੰਦੇ ਵੀ ਜਿਹੜੇ ਵਧੀਆ ਬੰਦੇ ਉਹਨਾਂ ਦੇ ਘਰਾਂ 'ਚ ਨਾ ਵੜੋ, ਜਿਹੜੇ ਕਰਦੇ ਉਹਨਾਂ ਦੇ ਘਰੇ ਜੋ ਮਰਜ਼ੀ ਕਰੋ, ਅਸੀਂ ਤਿਆਰ ਆ ਤੁਹਾਡੇ ਨਾਲ, ਐਗਰੀ ਆ।
ਤੇ ਸਰ, ਇਹ ਵੀ ਪਤਾ ਚੱਲਿਆ ਵਾ, ਕਈ ਕੁਝ ਤੁਹਾਡੇ ਲੋਕ ਦੱਸਦੇ ਸੀ ਵੀ ਨਸ਼ਾ ਤਸਕਰਾਂ ਨੂੰ ਪਹਿਲਾਂ ਹੀ ਪਤਾ ਚੱਲ ਜਾਂਦਾ।
ਪਤਾ ਚੱਲ ਜਾਂਦਾ ਜੀ, ਉਹ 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 ਖਬਰ ਮਿਲ ਜਾਂਦੀ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਸੈਟਿੰਗਾਂ ਨੇ।
ਠੀਕ ਹੈ ਜੀ, ਅਸੀਂ ਦੱਸਦੇ ਹਾਂ ਵੀ ਉਹ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਆ ਕੇ ਬਹਿ ਜਾਂਦੇ ਆ ਮੁਲਾਜ਼ਮ, ਘੰਟਾ ਘੰਟਾ ਬੈਠੇ ਰਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਕਰਕੇ ਉਸ ਤੋਂ ਬਾਅਦ ਚੁੱਪ ਆਰਾਮ ਨਾਲ ਨਿਕਲਦਾ ਨਿ-
ਤੇ ਕਿਤੇ ਨਾ ਕਿਤੇ ਇਹ ਲੱਗਦਾ ਨਹੀਂ ਵੀ ਇਦਾਂ ਦੀ ਚੈਕਿੰਗ ਦਾ ਕੀ ਫਾਇਦਾ?
ਕੋਈ ਫਾਇਦਾ ਨਹੀਂ ਜੀ, ਕੋਈ ਫਾ- ਹੁਣ ਹੁਣ ਦੇਖੋ, ਜਿਹੜੀ ਇਹ ਇਹ ਜਿਹੜੀ ਚੈਕਿੰਗ ਹੋਣੀ ਚਾਹੀਦੀ ਸੀ, ਜਿਹੜੀ ਕਿ ਰਾਤ ਦੇ ਟਾਈਮ ਹੋਣੀ ਚਾਹੀਦੀ ਸੀ, ਸੁੱਤੇ ਦਾ ਦੋ ਢਾਈ ਤਿੰਨ ਦੇ ਵਿੱਚ।
ਵੀ ਜੇ ਪਹਿਲਾਂ ਹੀ ਬੰਦਿਆਂ ਨੂੰ ਦੱਸ ਕੇ ਬਾਅਦ ਚੋਂ ਆਪਾਂ ਚੈਕਿੰਗ ਕਰਨਾ ਚਾਹੁੰਦੇ।
ਇਹ ਆਏ ਉਸ ਟਾਈਮ ਆ ਜਿਸ ਟਾਈਮ ਬੰਦੇ ਉੱਠ ਕੇ ਨਿਕਲ ਜਾਂਦੇ ਆ ਉਹ ਆਪਣੇ। ਹੁਣ ਤੁਸੀਂ ਦੇਖੋ ਵੀ ਚਿੱਟੇ ਵਾਲੇ ਜਿਹੜੇ ਆਉਂਦੇ ਆ, ਉਹ ਇਸ ਤਰ੍ਹਾਂ ਆਉਂਦੇ ਜਿੱਦਾਂ ਕਿਸੇ ਦੇ ਰਿਸ਼ਤੇਦਾਰ ਘਰ ਰਿਸ਼ਤੇਦਾਰ ਦੇ ਘਰੇ ਨਹੀਂ ਜਾਂਦੇ।
ਜੀ ਜੀ
ਇੱਥੋਂ ਗੇਟ ਤੋਂ ਇੱਦਾਂ ਵੜਦੇ ਆ, ਉਹ ਗਏ ਅਗਲੇ।
ਕਈ ਵਾਰ ਤਾਂ ਕਹਿੰਦੇ ਉਰੇ ਦੀ ਵੀਡੀਓ ਬੜੀਆਂ ਵਾਇਰਲ ਹੋਈਆਂ, ਲੋਕ ਕੋਠੇ ਤੇ ਖੜ ਕੇ ਉਹ ਉਹ ਚਿੱਟਾ ਵੇਚਦੇ।
ਵਾਇਰਲ ਹੋਈਆਂ ਜੀ, ਹੋਈਆਂ ਹੋਈਆਂ ਜੀ, ਹੋਈਆਂ ਜੀ, ਹੋਈਆਂ, ਵਾਇਰਲ ਹੋਈਆਂ ਨੇ, ਵੀਡੀਓ ਵਾਇਰਲ ਹੋਈਆਂ ਨੇ। ਉਹਦੇ 'ਚ ਵੀ ਸਾਡਾ ਨਾਮ ਆਇਆ, ਮੇਰੇ ਬੇਟੇ ਦਾ ਨਾਮ ਆ ਗਿਆ। ਚਿੱਟੇ ਵਾਲੇ ਹੀ ਮੇਰੇ ਬਦਨਾਮ ਕਰ ਦਿੰਦੇ ਅੱਗਿਓਂ ਵੀ ਇਹਨਾਂ ਨੇ ਵੀਡੀਓ ਬਣਾਈ ਆ। ਫਿਰ ਮੈਨੂੰ ਧਮਕੀ ਆਈ ਸੀ ਵੀ ਗੋਲੀ ਮਾਰਾਂਗੇ ਤੈਨੂੰ, ਤੈਨੂੰ ਗੋਲੀ ਮਾਰਾਂਗੇ, ਜਿੱਥੇ ਕਿ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਵੀ, ਮੈਂ ਕਮਿਸ਼ਨਰ ਸਾਹਿਬ ਨੂੰ ਫਿਰ ਮੈਂ ਐਪਲੀਕੇਸ਼ਨ ਵੀ ਲਾਈ, ਉਹਦੀ ਕਾਰਵਾਈ ਵੀ ਹੋਈ। ਠੀਕ ਹੈ ਜੀ। ਉਹਦੇ ਵਿੱਚ ਅਹ, ਅਹ, ਕਿਉਂਕਿ ਜੇ ਉਹ ਕਹਿੰਦੇ ਮੈਂ ਸਾਨੂੰ ਸਾਡਾ ਬਿਜ਼ਨਸ ਛੇੜਦਾ ਹੈ, ਅਸੀਂ ਛੇੜਦੇ ਨਹੀਂ ਆ। ਤੁਸੀਂ ਭਾਈ ਕਰਨਾ ਤਾਂ ਕਿਤੇ ਬਾਹਰ ਜਾ ਕੇ ਕਰੋ, ਮੁਹੱਲੇ ਨੂੰ ਬਦਨਾਮ ਨਾ ਕਰੋ।
ਜਿਹੜੀ ਰੇਡ ਹੋਈ ਹੈ, ਉੱਥੇ ਡੀਆਈਜੀ ਸਾਹਿਬ ਵੀ ਪਹੁੰਚੇ ਨੇ। ਉਹਨਾਂ ਦਾ ਇੱਕ ਮੈਸੇਜ ਆਮ ਲੋਕਾਂ ਲਈ, ਪਬਲਿਕ ਲਈ, ਵੀ ਕੀ ਉਹ ਉਹਨਾਂ ਦਾ ਸਾਥ ਦੇਣ ਤੇ ਉਹ ਨਸ਼ਿਆਂ ਨੂੰ ਖਤਮ ਕਰ ਸਕਣ।
ਉਹ ਨਸ਼ਿਆਂ ਤੋਂ ਜਿਸ ਤਰੀਕੇ ਦੇ ਨਾਲ ਸਾਡਾ ਸਮਾਜ ਇਸ ਸਮੇਂ ਗ੍ਰਸਤ ਆ, ਹਰ ਸਮਾਜ ਦੇ ਵਿੱਚ ਰਹਿਣ ਵਾਲੇ ਵਿਅਕਤੀ, ਚਾਹੇ ਉਹ ਪੁਲਿਸ ਹੈ, ਚਾਹੇ ਉਹ ਆਮ ਸ਼ਹਿਰੀ ਹੈ, ਉਹਦਾ ਇਹ ਫਰਜ਼ ਬਣਦਾ ਕਿ ਉਹ ਇਹਨੂੰ ਰੋਕਣ ਦੇ ਵਿੱਚ, ਇਹਨੂੰ ਖਤਮ ਕਰਨ ਦੇ ਵਿੱਚ ਐਡਮਿਨਿਸਟ੍ਰੇਸ਼ਨ ਦਾ ਸਹਿਯੋਗ ਕਰੇ, ਜਿਹਦੇ ਨਾਲ ਕਿ ਜਿਹੜਾ ਸਾਡਾ ਸਮਾਜ ਹੈ ਉਹ ਸਾਫ਼ ਸੁਥਰਾ ਹੋ ਸਕੇ।
ਤੇ ਕੁਛ ਕੁਛ ਲੋਕਾਂ ਨੂੰ ਡਰ ਵੀ ਹੁੰਦਾ ਵੀ ਕਦੀ ਅਸੀਂ ਪੁਲਿਸ ਨੂੰ ਕਹਿੰਦੇ ਆ ਜਾਂ ਦੱਸਦੇ ਆ ਤੇ ਉਹਨਾਂ ਦਾ ਨਾਂ ਪਤਾ ਲੱਗ ਜਾਂਦਾ, ਇਸ ਕਰ ਵੀ ਕੁਛ ਪਬਲਿਕ ਨਹੀਂ ਉੱਠਦੀ ਹੈਗੀ। ਉਸ ਬਾਰੇ ਤੁਸੀਂ ਕੀ ਕਹਿੰਦੇ?
ਦੇਖੋ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਉਹ ਗੱਲ ਨਹੀਂ ਰਹੀ ਕਿ ਬੰਦੇ ਨੇ ਜਾ ਕੇ ਥਾਣੇ ਦੱਸਣਾ, ਕਿਸੇ ਨੇ ਦੇਖ ਲਿਆ। ਅੱਜ ਕੱਲ੍ਹ ਤਾਂ ਤੁਸੀਂ WhatsApp ਹੈ, ਈਮੇਲ ਹੈ, ਹਰ ਬੰਦਾ ਇਹ ਚੀਜ਼ ਨੂੰ ਯੂਜ਼ ਕਰ ਰਿਹਾ ਹੈਗਾ। ਐਸਐਸਪੀ ਸਾਹਿਬ ਦਾ ਆਪਣਾ ਪਰਸਨਲ ਨੰਬਰ ਹਰ ਥਾਂ ਦੇ ਉੱਪਰ ਲਿਖਿਆ ਹੋਇਆ, ਹਲਕਾ ਡੀਐਸਪੀ ਦਾ ਨੰਬਰ ਲਿਖਿਆ ਹੋਇਆ। ਤਕਰੀਬਨ ਅੱਸੀ ਪਰਸੈਂਟ ਸ਼ਿਕਾਇਤਾਂ ਜਿਹੜੀਆਂ ਨੇ ਅੱਜ ਕੱਲ੍ਹ, ਉਹ ਥਰੂ ਈਮੇਲ ਔਰ WhatsApp ਦੇ ਉੱਪਰ ਆ ਰਹੀਆਂ ਨੇ। ਸਿਰਫ ਵੀਹ ਪਰਸੈਂਟ ਦਰਖਾਸਤਾਂ ਜਿਹੜੀਆਂ ਲੋਕ ਥਾਣਿਆਂ 'ਚ ਜਾ ਕੇ ਦਿੰਦੇ ਹੈਗੇ ਨੇ। ਸੋ ਇਹੋ ਜਿਹੀ ਕੋਈ ਗੱਲ ਨਹੀਂ। ਔਰ ਜਿੱਥੋਂ ਤੱਕ ਹਦਾਇਤਾਂ ਵੀ ਨੇ ਕਿ ਕਿਸੇ ਵੀ ਵਿਅਕਤੀ ਦਾ ਨਾਂ ਜੋ ਇਸ ਫਰੰਟ ਦੇ ਉੱਪਰ ਕੰਮ ਕਰੇਗਾ, ਪਬਲਿਕ ਨਹੀਂ ਕੀਤਾ ਜਾਊਗਾ, ਖੁਫੀਆ ਰੱਖਿਆ ਜਾਊਗਾ।
ਦੇਖੋ, ਇਹ ਜੋ ਸਰਚ ਅਭਿਆਨ ਹੈ, ਇਹ ਮਤਲਬ ਡੀਜੀਪੀ ਪੰਜਾਬ ਸਾਹਿਬ ਦੇ ਹੁਕਮਾਂ ਨਾਲ ਸਾਰੇ ਜ਼ਿਲ੍ਹੋਂ में, ਹਰੇਕ ਜ਼ਿਲ੍ਹੇ में ਜੋ ਦਸ ਦਸ ਹੌਟ ਸਪੋਟ ਹੈਗੇ, ਡਰੱਗ ਹੌਟ ਸਪੋਟ ਹੈਗੇ, तो ਹਰੇਕ ਜ਼ਿਲ੍ਹੇ ਵਿੱਚ ਸੀਨੀਅਰ ਆਫੀਸਰ, ਮਤਲਬ ਏਡੀਜੀ, ਆਈਜੀ, ਡੀਆਈਜੀ ਰੈਂਕ ਦੇ ਅਫਸਰ ਲੱਗੇ ਹੈਗੇ ਔਰ ਉਹਨਾਂ ਦੇ ਸੁਪਰਵਿਜ਼ਨ ਵਿੱਚ ਹਰੇਕ ਜ਼ਿਲ੍ਹੇ ਵਿੱਚ ਜੋ ਇਹ ਸਰਚ ਅਭਿਆਨ ਚੱਲ ਰਹੇ ਹੈਗੇ आज, मतलब आठ से दो बजे के बीच। तो ਮੇਰਾ ਜੋ ਸੁਪਰਵਿਜ਼ਨ ਹੈ, ਇੱਥੇ ਸੁ- ਫਰੀਦਕੋਟ ਜ਼ਿਲ੍ਹੇ ਦਾ ਲੱਗਿਆ ਹੈਗਾ ਔਰ ਅਸੀਂ ਵੀ ਕਰ ਰਹੇ ਹੈਗੇ। ਜੋ ਦਸ ਹੌਟ ਸਪੋਟ ਆਈਡੈਂਟੀਫਾਈ ਕੀਏ ਹੈ, उसमें ਇਹ ਕਿ ਬਾਜੀਗਰ ਬਸਤੀ ਵੀ ਹੈਗਾ ਜਿੱਥੇ ਅਸੀਂ ਖੜੇ ਹੈਗੇ, तो ਚੈਕਿੰਗ ਚੱਲ ਰਹੀ ਹੈ। ਔਰ ਹੁਣ ਤੱਕ ਅਗਰ ਗੱਲ ਕਰੀਏ ਮੋਟਾ ਮੋਟਾ ਤਾਂ बीस ग्राम हेरोइन सिटी जो कोट कपूरा है, वहाँ एक ड्रग हॉट स्पॉट है, वहाँ से रिकवर किया है। सिटी फरीदकोट से सात टैबलेट ट्रामाडोल। इसी तरह जो बाजा खाना थाना है, वहाँ से एक लाख रुपए नगद और तीन ग्राम हेरोइन रिकवर की है। ऐसा ही कोट कपूरा, वहाँ से भी दस ग्राम हेरोइन रिकवर की है। तो ये अभियान चल रहा है। हम उम्मीद कर रहे हैं कि भाई इस हद में और भी जो रिकवरी हो सकती है।
सर, कुछ व्यक्तियों को राउंड अप भी किया गया।
हाँ, इनसे रिलेटेड जो उनको राउंड अप किया है, एफ I R जो भी कानून मुताबिक कार्रवाई की जाएगी।
आगे भी चलता रहेगा ये?
ਹਾਂ, ਹੁਣ ਅੱਜ ਮੈਂ ਸਪੈਸ਼ਲ ਅੱਠ ਸੇ ਦੋ ਤਾਂ ਹੈ ਹੀ, ਉਹ ਤੋਂ ਇਲਾਵਾ ਜਿੱਦਾਂ ਐਸਐਸਪੀ ਸਾਹਿਬ ਹੈ, ਇਹਨਾਂ ਨੂੰ ਵੀ ਮੈंने ਕਿਹਾ ਹੈਗਾ ਅਸੀਂ ਮੀਟਿੰਗ ਕਰਕੇ ਕਿ ਇਹਦੇ ਵਿੱਚ ਪੂਰਾ ਫੋਕਸ ਰੱਖਣਾ ਹੈਗਾ ਔਰ ਜਿੱਥੇ ਜਿੱਥੇ ਮਤਲਬ ਇੰਟੈਲੀਜੈਂਸ ਜਾਂ ਜੋ ਵੀ ਮਤਲਬ ਇਨਫੋਰਮੇਸ਼ਨ, ਜਿੱਦਾਂ ਵੀ ਮਤਲਬ ਸਾਰੇ ਪੂਰਾ ਬੈਕਗ੍ਰਾਉਂਡ, ਜਿੱਦਾਂ ਜਿੱਦਾਂ ਕਿ ਲੋਕ ਕੰਮ ਕਰਦੇ ਹੈਗੇ, ਉਹ ਸਾਰਾ ਕਰਕੇ ਡੇਲੀ ਬੇਸਿਸ 'ਤੇ ਮਤਲਬ ਇਹਨੂੰ ਦੇਖਣਾ ਹੈਗਾ। ਜੋ ਵੀ ਇੱਦਾਂ ਕੇ ਕਰਦੇ ਹੋਵੇ ਤਾਂ ਕਾਨੂੰਨ ਮੁਤਾਬਿਕ ਜੋ ਕਾਰਵਾਈ ਕੀਤੀ ਜਾਵੇ।
सर, पिछले दिनों फरीदकोट में एक ड्रग की वजह से मौत हुई थी और जब ऐसा कोई इंसिडेंट होता है तो लोग इल्जाम सीधा सीधा पुलिस पे लगाते हैं कि पुलिस उन पर कंट्रोल नहीं करती जो ड्रग्स में बेचते हैं। अगर वो खुद अपने लेवल पे कुछ करना चाहते हैं तो वो उनको धमकी देते हैं।
देखो, ऐसी तो कोई बात नहीं है। मैं तो देखो सारा देख रहा हूँ, चेकिंग भी हो रही है, एस एस पी साहब भी ਨਾਲ ही है, तो ऐसी कोई बात नहीं है। अगर किसी के पास ऐसी इन्फॉर्मेशन है, कोई ਇੱਦਾਂ की ਗੱਲ है, तो ਉਹਨਾਂ ਨੂੰ ਐਸਐਸਪੀ ਸਾਹਿਬ ਨੂੰ ਦੱਸੇ ਔਰ ਜੋ ਵੀ ਕਾਰਵਾਈ ਹੈ ਉਹ ਕੀਤੀ ਜਾਵੇ।